ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਗੁਰੂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਇਹ ਸੋਹਣਾ ਸਮਾਂ ਗੁਰੂ ਸਾਹਿਬ ਨੇ ਸਤਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਹਨ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸਾਡੇ ਸੁੱਕੇ ਸੜੇ ਜਿਹੜੇ ਸਾਡੇ ਮਨ ਹਨ, ਗੁਰੂ ਸਾਹਿਬ ਦੇ ਬਚਨ ਸੁਣ ਕੇ, ਬਾਣੀ ਸੁਣ ਕੇ, ਨਾਮ ਸੁਣ ਕੇ ਇਹ ਸੁੱਕੇ ਸੜੇ ਮਨ ਵੀ ਹਰੇ ਹੋਏ ਭਰੇ ਹੋ ਜਾਂਦੇ ਹਨ। ਆਪਾਂ ਸ਼ਬਦ ਵੀ ਸਰਵਣ ਕਰ ਰਿਹਾ ਸੀ, ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਸਾਨੂੰ ਪਾਤਸ਼ਾਹ ਜੀ ਕੋਈ ਕੰਮ ਕਰਨ ਨੂੰ ਝਿੜਕਦੇ ਵੀ ਹਨ ਕਿ ਪੁੱਤਰ ਇਹ ਕੰਮ ਤੇਰੇ ਵਾਸਤੇ ਨਹੀਂ ਠੀਕ, ਤੇ ਗੁਰੂ ਦੀ ਗੱਲ ਮੰਨਣੀ ਚਾਹੀਦੀ ਮਿੱਠੀ ਕਰਕੇ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕਿਉਂਕਿ ਮਾਤਾ ਪਿਤਾ ਆਪਣੇ ਬੱਚੇ ਵਾਸਤੇ ਚੰਗਾ ਸੋਚਦੇ ਹਨ। ਉਹ ਅਕਾਲ ਪੁਰਖ ਸਾਡੇ ਸਾਰਿਆਂ ਦੇ ਮਾਤਾ ਪਿਤਾ ਹਨ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਕੋ ਕੇਹਾ ਕਹਿਣਾ ਜੀ। ਜਿਸ ਗੁਰਬਾਣੀ ਦੇ ਸਾਰੇ ਸਿਧਾਂਤ ਨੂੰ ਸਮਝ ਲਈਏ ਤੇ ਗੁਰੂ ਨੇ ਜੋ ਸਾਡੇ ਵਾਸਤੇ ਕੀਤਾ ਹੈ, ਜੋ ਸਾਨੂੰ ਕਿਹਾ ਹੈ, ਉਹ ਭਾਈ ਆਪਾਂ ਮਿੱਠਾ ਕਰਕੇ ਮੰਨਣਾ ਹੈ। ਜੇ ਗੁਰੂ ਸਾਹਿਬ ਸਾਡੇ ਮੰਨ ਰਹੇ ਹਨ ਤੇ ਆਪਾਂ ਕਿਉਂ ਨਹੀਂ ਮੰਨਦੇ ਭਾਈ? ਜੇ ਗੁਰੂ ਝਿੜਕੇ ਤਾਂ ਮਿੱਠਾ ਲਾਗੇ। ਵੇਖੋ, ਜਿਵੇਂ ਮੰਨ ਲਓ ਅੱਜ ਦਾ ਦਿਨ ਹੈ, ਅੱਜ ਦੇ ਦਿਨ ਮਹਾਰਾਜ ਨੇ ਕਿਲ੍ਹਾ ਖਾਲੀ ਕੀਤਾ ਅਨੰਦਪੁਰ ਸਾਹਿਬ ਦਾ। ਗੁਰੂ ਕੀ ਨਹੀਂ ਕਰ ਸਕਦਾ ਸੀ? ਵੇਖੋ ਗੁਰੂ ਵਿੱਚ ਕਿੰਨੀ ਤਾਕਤ ਸੀ, ਸਭ ਸਮਰੱਥ ਸੀ, ਸਭਨਾ ਗੱਲਾਂ ਸਮਰੱਥ ਸੁਆਮੀ, ਸਾਰਾ ਕੁਝ ਸਮਰੱਥ ਸੀ, ਕੀ ਨਹੀਂ ਕਰ ਸਕਦਾ ਸੀ। ਪਰ ਉਹਨਾਂ ਨੇ ਸਾਨੂੰ ਸਿਖਾਉਣ ਵਾਸਤੇ ਕਿੰਨੇ ਚਿਰ ਕਦੇ ਵਿਹਲੇ ਬਹਿ ਕੇ ਸੋਚਿਆ ਨਹੀਂ ਕਿ ਨੌ ਮਹੀਨੇ ਦਾ ਘੇਰਾ, ਕੋਈ ਅੱਜ ਦਾ ਨਹੀਂ ਘੇਰਾ ਪਿਆ, ਨੌ ਮਹੀਨੇ ਘੇਰਾ ਪਿਆ ਰਿਹਾ ਅਨੰਦਪੁਰ ਸਾਹਿਬ ਨੂੰ। ਤੇ ਗੁਰੂ ਸਾਹਿਬ ਤਾਂ ਜੇ ਬੋਲ ਹੀ ਕਰ ਦਿੰਦੇ ਤਾਂ ਵੀ ਸਾਰਾ ਕੁਝ ਸਹੀ ਹੋ ਜਾਣਾ, ਪਰ ਨਹੀਂ, ਗੁਰੂ ਸਾਹਿਬ ਨੇ ਉਸ ਅਕਾਲ ਪੁਰਖ ਦੀ ਗੱਲ ਨੂੰ ਸਵੀਕਾਰ ਕੀਤਾ ਤੇ ਸਾਨੂੰ ਸਿਖਾਇਆ ਕਿ ਭਾਣੇ ਦੇ ਵਿੱਚ ਰਹਿਣਾ ਹੈ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਸਾਨੂੰ ਸਿਖਾਇਆ ਹੈ ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਤਾਰੇ, ਤੇਰੀ ਦਾਤ ਹੈ ਸੱਚੇ ਪਾਤਸ਼ਾਹ। ਕਿਲਾ ਖਾਲੀ ਕੀਤਾ ਹੈ, ਆਪਾਂ ਘਰ ਹੀ ਬਣਾਇਆ ਹੋਏ ਆਪਣੇ ਹੱਥੀਂ ਤੇ ਵੇਖੋ ਸਾਹਮਣੇ। ਇਸ ਕਰਕੇ ਭਾਈ ਆਪਾਂ ਨੂੰ ਵੀ ਇੱਥੋਂ ਸਿੱਖਿਆ ਮਿਲਦੀ ਹੈ ਕਿ ਜੇ ਗੁਰ ਝਿੜਕੇ ਤਾਂ ਮੀਠਾ ਲਾਗੇ। ਜੇ ਗੁਰੂ ਸਾਨੂੰ ਕੋਈ ਵਸਤੂ ਨਹੀਂ ਮਿਲਣ ਦਿੰਦਾ ਤੇ ਉਹਨੂੰ ਮਿੱਠੀ ਕਰਕੇ ਮੰਨਣਾ ਹੈ ਕਿ ਸੱਚੇ ਪਾਤਸ਼ਾਹ ਮੇਰੇ ਵਾਸਤੇ ਤੂੰ ਠੀਕ ਕੀਤਾ। ਮੰਨ ਲਓ ਕੋਈ ਗਲਤ ਹੈ। ਇਸ ਕਰਕੇ ਗੁਰੂ ਦੀ ਆਪਾਂ ਸਾਰਿਆਂ ਨੇ ਗੱਲ ਮੰਨਣੀ ਹੈ। ਆਓ ਸਿੰਘ ਸਿੰਘਣੀ ਅੱਜ ਦੇ ਦਿਨ ਵੀ ਭਾਈ ਸ਼ਹੀਦ ਹੋਏ ਹਨ, ਕਿਉਂਕਿ ਕਿਲਾ ਛੱਡਣ ਲੱਗਿਆਂ ਚੜ੍ਹੇ, ਆਰਿਆਂ ਨਾਲ ਤਨ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਆਪਾਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਪੰਜ ਮਿੰਟ ਸਾਰਿਆਂ ਨੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ, ਅੱਜ ਦੇ ਦਿਨ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਹੈ ਇੱਕ ਸਿੰਘ ਦੀ, ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੰਸਕਾਰ ਕੀਤਾ ਗਿਆ ਸੀਸ ਦਾ, ਉੱਥੇ ਇੱਕ ਸਿੰਘ ਦੀ ਡਿਊਟੀ ਲਾ ਕੇ ਕਿ ਭਾਈ ਤੂੰ ਸੇਵਾ ਸੰਭਾਲ ਕਰਨੀ ਹੈ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਸਾਰਾ ਖਜ਼ਾਨਾ ਵੀ ਸਰਸਾ ਦੀ ਨਦੀ ਦੇ ਭੇਟ ਕੀਤਾ ਹੈ ਅੱਜ ਦੇ ਦਿਨ, ਕਿਉਂਕਿ ਬਹੁਤ ਖਜ਼ਾਨਾ ਸੀ। ਸਿੱਖਾਂ ਨੇ ਕੁਝ ਜਤਾਇਆ ਵੀ ਕਿ ਸੱਚੇ ਪਾਤਸ਼ਾਹ ਸਾਨੂੰ ਦੇ ਦਿਓ ਖਜ਼ਾਨਾ, ਇਹ ਸਰਸਾ ਦੀ ਕਿਉਂ ਭੇਟ? ਵੇਖੋ ਗੁਰੂ ਸਾਹਿਬ ਇੱਥੇ ਵੀ ਕਿੱਡੀ ਵੱਡੀ ਗੁਰਸਿੱਖਾਂ ਨੂੰ ਇਹ ਸਿੱਖਿਆ ਦਿੱਤੀ, ਨਾਲੇ ਝਿੜਕ ਦਿੱਤੀ। ਕਹਿਣ ਲੱਗੇ ਮਾਂ ਆਪਣੇ ਪੁੱਤਰ ਨੂੰ ਜ਼ਹਿਰ ਨਹੀਂ ਦੇ ਸਕਦੀ। ਕੋਈ ਸਿੰਘਾਂ ਨੇ ਕਿਹਾ ਸੀ ਕਿ ਖਜ਼ਾਨਾ ਸਾਨੂੰ ਦੇ ਦਿਓ, ਤੇ ਮਹਾਰਾਜ ਨੇ ਸਾਰਾ ਖਜ਼ਾਨਾ ਸਰਸਾ ਦੀ ਭੇਟ ਕਰਵਾਇਆ। ਮਹਾਰਾਜ ਕਹਿਣ ਲੱਗੇ ਵੀ ਇਹ ਜਿਹੜਾ ਧਾਨ ਹੁੰਦਾ ਹੈ ਨਾ, ਇਹ ਚੜਾਵਾ ਜਿਹੜਾ ਹੁੰਦਾ ਹੈ, ਜ਼ਹਿਰ ਹੈ। ਇੱਥੋਂ ਬੜੀ ਆਪਾਂ ਵੀ ਵੱਡੀ ਸਿੱਖਿਆ ਲੈਣੀ। ਕਦੇ ਵੀ ਜ਼ਿੰਦਗੀ ਦੇ ਵਿੱਚ ਗੁਰੂ ਘਰ ਦਾ ਪੈਸਾ ਨਾ ਆਪਣੇ ਕੋਲ ਕਿਤੇ ਲੱਗ ਜਾਵੇ। ਜਿਹਦਾ ਪਾਤਸ਼ਾਹ ਸਾਰੇ ਸਿੱਖਾਂ ਨੂੰ ਵੰਡ ਸਕਦੇ ਸੀ। ਪਾਤਸ਼ਾਹ ਨੇ ਅੱਜ ਦੇ ਦਿਨ ਹੀ ਉਹ ਸਾਰਾ ਖਜ਼ਾਨਾ ਸਰਸਾ ਦੀ ਭੇਟ ਕਰਵਾਇਆ। ਇਤਿਹਾਸ ਆਪਣਾ ਪੜ੍ਹ ਕੇ ਵੇਖੋ।
ਇਸ ਕਰਕੇ ਸੱਚੇ ਪਾਤਸ਼ਾਹ ਨੇ ਸਾਨੂੰ ਸੁਮੱਤ ਦਿੱਤੀ। ਅੱਜ ਦੇ ਦਿਨ ਵਿੱਚ ਕਿੱਡੀ ਵੱਡੀ ਸਿੱਖਿਆ ਹੈ। ਪਾਤਸ਼ਾਹ ਜੀ ਨੇ ਜਦੋਂ ਦੋ ਦਾ ਰਾਤ ਦਾ ਆ ਜਿਹੜਾ ਰਾਤ ਚੱਲਦੀ ਹੈ, ਦੋ ਢਾਈ ਦਾ ਹੀ ਟਾਈਮ ਹੋਣਾ ਰਾਤ ਨੂੰ, ਪਾਤਸ਼ਾਹ ਜੀ ਕਹਿਣ ਲੱਗੇ ਕਿ ਸਿੰਘੋ ਭਾਈ, ਭਾਈ ਦਇਆ ਸਿੰਘ ਜੀ, ਕਿੰਨਾ ਕੁ ਟਾਈਮ ਹੋਇਆ ਹੈ? ਭਾਈ ਦਇਆ ਸਿੰਘ ਜੀ ਨੇ ਤਾਰਿਆਂ ਤੋਂ ਹਿਸਾਬ ਲਾ ਕੇ ਵੇਖਿਆ, ਕਹਿਣ ਲੱਗੇ ਪਾਤਸ਼ਾਹ ਲੱਗਦਾ ਹੈ ਦੋ ਢਾਈ ਦਾ ਟਾਈਮ ਹੈ। ਕਹਿਣ ਲੱਗੇ ਇਸ ਵੇਲੇ ਆਪਾਂ ਕੀ ਕਰਨੇ ਹਨ? ਕਹਿਣ ਲੱਗੇ ਇਸ ਵੇਲੇ ਦੀਵਾਨ ਸਜਦਾ। ਪਾਤਸ਼ਾਹ ਅੱਗੇ ਦਾ ਰੋਜ਼ ਦੀਵਾਨ ਸਜਦਾ। ਮਹਾਰਾਜ ਕਹਿੰਦੇ ਹੁਣ ਵੀ ਸਜਾਓ। ਵੇਖੋ ਕਿੱਡੀ ਵੱਡੀ ਸਾਨੂੰ ਸਿੱਖਿਆ ਸੀ ਜਿਹਦਾ ਪਾਤਸ਼ਾਹ ਨੂੰ ਕੀ ਲੋੜ ਸੀ, ਸਾਨੂੰ ਸਿਖਾਉਣਾ ਹੀ ਸੀ। ਅੱਗੇ ਨਾ ਤੋਕੇ ਪਾਲਾ ਕਕਰ ਵੀ ਮੀਂਹੋ ਬਰਸੇ ਵੀ ਗੁਰ ਦੇਖਣ ਜਾਈ। ਜਿੰਨਾ ਵੀ ਭਿਆਨਕ ਸਮਾਂ ਆ ਜਾਵੇ ਪਰ ਤੂੰ ਗੁਰੂ ਨੂੰ ਨਹੀਂ ਛੱਡਣਾ, ਗੁਰੂ ਦਾ ਨਿਤਨੇਮ ਨਹੀਂ ਛੱਡਣਾ। ਅਸੀਂ ਤਾਂ ਮਾੜਾ ਮੋਟਾ ਹੋ ਜਾਂਦਾ ਗੁਰੂ ਦਾ ਨਿਤਨੇਮ ਸਾਡੇ ਕੋਲ ਹੁੰਦਾ ਹੀ ਨਾ, ਸਿਮਰਨ ਹੁੰਦਾ, ਨਿਤਨੇਮ ਹੀ ਕਿਤੇ ਜਾਂਦਾ। ਵਿਆਹ ਆ ਜਾਵੇ ਤਾਂ ਨਹੀਂ ਰਹਿ ਹੁੰਦੀ। ਕਿੱਡੀ ਵੱਡੀ ਹੈ ਸਾਡੇ ਵਾਸਤੇ। ਵੇਖੋ ਆਪਾਂ ਸਾਖੀ ਤੋਂ ਕੀ ਲੈਣੀ ਹੁੰਦੀ ਹੈ? ਸਿੱਖਿਆ। ਆਪਾਂ ਗੁਰੂ ਦੇ ਇਤਿਹਾਸ ਤੋਂ ਵੀ ਸਿੱਖਿਆ ਲੈਣੀ ਹੈ। ਇਹ ਗੁਰੂ ਦੇ ਦਰਸ਼ਨ ਹਨ, ਇਹ ਖਾਲਸੇ ਦੇ ਦੀਦਾਰ ਹਨ। ਇਹਦੇ ਵਿੱਚੋਂ ਵੀ ਸਾਨੂੰ ਖਾਲਸੇ ਦੇ ਦੀਦਾਰ ਵਿੱਚੋਂ ਸਿੱਖਿਆ ਮਿਲਦੀ। ਭਾਈ ਸਿੱਖਾ ਕਦੇ ਅੰਮ੍ਰਿਤ ਵੇਲਾ ਨਹੀਂ ਖੁੰਝਾਣਾ, ਕਿੰਨਾ ਵੀ ਭਿਆਨਕ ਸਮਾਂ ਬਣ ਜਾਵੇ। ਵੇਖੋ ਇਸ ਤੋਂ ਭਿਆਨਕ ਸਮਾਂ ਤੇ ਏਡਾ ਤਾਂ ਸਾਡੇ ਤੇ ਭਿਆਨਕ ਸਮਾਂ ਨਹੀਂ ਨਾ ਆਉਂਦਾ ਕਦੇ। ਤੁਸੀਂ ਨਿਗਾਹ ਮਾਰ ਕੇ ਵੇਖੋ, ਲੱਖਾਂ ਫੌਜਾਂ ਹਨ ਮਗਰ, ਤੇ ਵੇਖੋ ਆਪਣੇ ਬੱਚੇ ਵੀ ਨਾਲ ਹਨ, ਪੰਜ ਸਾਲ ਦੇ, ਸੱਤ ਸਾਲ ਦੇ, ਬਾਬਾ ਫਤਿਹ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਮਾਤਾ ਗੁਜਰ ਕੌਰ, ਕਿੰਨੀਆਂ ਕਿੰਨੇ ਹੋਰ ਸਿੰਘ ਸਿੰਘਣੀਆਂ ਨਾਲ ਸੀ। ਤੇ ਪਾਤਸ਼ਾਹ ਜੀ ਵੇਖੋ ਫਿਰ ਦੀਵਾਨ ਸਜਾ ਰਹੇ ਹਨ। ਇੰਨੇ ਭਿਆਨਕ ਸਮੇਂ ਸਰਸਾ ਵੀ ਚੜ੍ਹਿਆ ਹੈ, ਇੰਨੀ ਠੰਡ ਹੈ, ਕੋਈ ਲੈਣ ਨੂੰ ਉੱਤੇ ਕੋਈ ਲੀੜਾ ਕੱਪੜਾ ਨਹੀਂ, ਪਰ ਪਾਤਸ਼ਾਹ ਜੀ ਨੇ ਫਿਰ ਵੀ ਅਦੁੱਤੀ ਦੀਵਾਨ ਸਜਿਆ ਹੈ। ਮਹਾਰਾਜ ਦੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਹੈ, ਨਿਤਨੇਮ ਹੋਇਆ ਹੈ, ਸਿਮਰਨ ਹੋਇਆ, ਫਿਰ ਅੱਗੇ ਚਾਲੇ ਪਾਏ ਨੇ। ਇਸ ਕਰਕੇ ਆਪਾਂ ਵੀ ਇਸ ਘਟਨਾ ਤੋਂ, ਅੱਜ ਦੀ ਘਟਨਾ ਤੋਂ ਇਸ ਜਾਗ ਕੇ ਕਦੇ ਨੀਂਦਰ ਵਿੱਚ ਨਹੀਂ ਜਾਣਾ, ਜਾਗਣਾ। ਜਾਗ ਲਿਓ ਰੇ ਮਨਾ, ਜਾਗ ਲਿਓ ਕਹਾਂ ਗਾਫਲ ਸੋਇਆ। ਮਹਾਰਾਜ ਨੇ ਸਾਨੂੰ ਨਾਲੇ ਜਪਜੀ ਸਾਹਿਬ ਦੀ ਬਾਣੀ ਵਿੱਚ ਕਿਹਾ ਏ ਕਿ ਇੱਕ ਚੀਜ਼ ਤੁਸੀਂ ਪਰਮੇਸ਼ਰ ਦੇ ਅੱਗੇ ਰੱਖ ਸਕਦੇ ਜੇ।
ਕਿਹਾ ਨਾ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ, ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਐ ਜਿਸ ਦਿਸੇ ਦਰਬਾਰ। ਦੇ ਅੱਗੇ ਕੀ ਰੱਖੀ ਜਿਹਦਾ ਦਰਬਾਰ ਦਿਸਣ ਲੱਗ ਪਵੇ। ਮੋਹ ਕਹਿ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਮਹਾਰਾਜ ਕਹਿੰਦੇ ਤੇਰਾ ਇੱਕ ਤਾਂ ਨੀਂਦਰ ਦਾ ਵੇਲਾ ਹੈਗਾ, ਇੱਕ ਤੇਰੇ ਕੋਲ ਟਾਈਮ ਹੈਗਾ ਅੰਮ੍ਰਿਤ ਵੇਲਾ, ਸੱਚ ਨਾਉ ਵਡਿਆਈ। ਅੰਮ੍ਰਿਤ ਵੇਲੇ ਉੱਠ ਕੇ ਉਹਦੀਆਂ ਵਡਿਆਈਆਂ ਕਰ, ਵੱਡੇ ਕੀਆਂ ਵਡਿਆਈਆਂ, ਉਹਦੀਆਂ ਵਡਿਆਈਆਂ ਕਰਿਆ ਕਰ। ਅੰਮ੍ਰਿਤ ਵੇਲਾ ਨਾ ਭਾਈ ਪੁਜਾਇਆ ਜੀ। ਅੰਮ੍ਰਿਤ ਵੇਲੇ ਬੜੀਆਂ ਬਰਕਤਾਂ ਬਰਕਤਾਂ ਵਰਤੇ। ਹਰ ਧਨ ਅੰਮ੍ਰਿਤ ਵੇਲੇ ਬੱਧੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਸ ਕਰਕੇ ਕਿੰਨਾ ਵੀ ਕੋਈ ਗਿਆਨ ਕਰਨਾ ਬਣ ਜਾਵੇ, ਅੰਮ੍ਰਿਤ ਵੇਲੇ ਨਿਤਨੇਮ ਕਰਨਾ ਹੈ, ਸਿਮਰਨ ਅਭਿਆਸ ਕਰਨਾ। ਵੇਖਿਆ ਜੀ ਫਿਰ ਬਰਕਤਾਂ ਕਿਵੇਂ ਆ, ਤੁਹਾਡਾ ਚਿਹਰਾ ਵੀ ਖਿੜਿਆ ਰਹੇਗਾ। ਇਸ ਕਰਕੇ ਆਓ, ਟਾਈਮ ਜ਼ਿਆਦਾ ਹੋ ਜਾਣਾ ਹੈ। ਆਓ ਆਪਾਂ ਪਾਤਸ਼ਾਹ ਜੀ ਦੇ ਬਚਨ ਜੋ ਹਨ, ਜੋ ਬੱਚੇ ਨੇ ਪੜ੍ਹੇ ਹਨ, ਆਪਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਹੈ, ਇਹ ਆਪਾਂ ਪੰਜ ਕੁ ਮਿੰਟ ਦਾ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਹੋਰ ਜੇ ਤਾਂ ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਗੁਰੂ ਕਿਸੇ ਕੋਲੋਂ ਸਾਨੂੰ ਝਿੜਕ ਕਰਦਾ ਹੈ, ਕਹਿੰਦਾ ਕਿ ਪੁੱਤਰ, ਜਿਵੇਂ ਕਹਿੰਦਾ ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ, ਝਿੜਕ ਦਿੱਤੀ ਨਾ, ਇਹ ਖਾਣਾ ਨਹੀਂ, ਇਹੋ ਜਿਹਾ ਖਾਣਾ ਨਹੀਂ। ਜਿਤ ਪੈਧੇ ਤਨ ਪੀੜੀਏ, ਝਿੜਕਾਂ ਹੀ ਨੇ ਗੁਰੂ ਦੀਆਂ। ਇਹ ਆਪਾਂ ਆਮ ਪੰਜਾਬੀ ਵਿੱਚ ਕਹਿੰਦੇ ਹੁੰਦੇ ਸੀ, ਮਾਂ ਪਿਓ ਦੀ ਗਾਲਾਂ ਤੇ ਘਿਓ ਘਿਓ ਦੀਆਂ ਨਾਲਾਂ। ਭਲਾ ਹੁੰਦਾ ਇਹਦੇ ਵਿੱਚ, ਗੁਰੂ ਦੀ ਝਿੜਕ ਵਿੱਚ। ਗੁਰੂ ਸਾਨੂੰ ਕਿਸੇ ਕੰਮ ਕਰਨੋਂ ਰੋਕਦਾ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹਨ, ਜੇ ਗੁਰੂ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਮੇਰੇ ਤੇ ਬਖਸ਼ਿਸ਼ ਕਰਦਾ ਹੈ ਉਹ ਝਿੜਕ ਵਿੱਚ ਵੀ, ਤੇ ਮੇਰੇ ਤੋਂ ਗੁਰੂ ਪਰ ਉਪਕਾਰ ਕਰ ਰਿਹਾ ਹੈ। ਗੁਰਮੁਖ ਬੋਲੇ ਸੋ ਥਾਏ ਪਾਈ, ਮਨਮੁਖ ਕਿਛ ਥਾਏ ਨਾ ਪਾਈ। ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਹਨ ਹਨ ਜੇ ਕੋ ਸੇ ਗੁਰ ਸੇਤੀ ਸਨਮੁਖ, ਜੇ ਗੁਰੂ ਦੇ ਸਨਮੁਖ ਰਹਿੰਦੇ ਹਨ, ਗੁਰਮੁਖ ਹੁੰਦੇ ਹਨ ਜਿਹੜੇ, ਮਹਾਰਾਜ ਕਹਿੰਦੇ ਉਹ ਥਾਂ ਪੈਂਦੇ ਹਨ ਭਾਈ, ਉਹਨਾਂ ਨੂੰ ਥਾਂ ਮਿਲਦੀ ਹੈ। ਦਰਗਾਹ ਦੇ ਵਿੱਚ ਵੀ, ਇੱਥੇ ਵੀ ਜਗ੍ਹਾ ਮਿਲਦੀ ਹੈ। ਮਨਮੁਖ ਕਿਛ ਥਾਏ ਨਾ, ਮਨਮੁਖ ਨਹੀਂ, ਜੇ ਮਨਮੁਖ ਕਿਹੜੇ ਨੇ? ਜਿਹੜੇ ਆਪਣੇ ਮਨ ਦੀ ਮਰਜ਼ੀ ਕਰਦੇ ਨੇ, ਉਹਨਾਂ ਨੂੰ ਭਾਈ ਇੱਥੇ ਥਾਂ ਨਹੀਂ ਮਿਲਣੀ। ਜੇ ਮਨਮੁਖ ਕਿਛ ਥਾਂ, ਆਪਣੇ ਮਨ ਦੀ ਮਰਜ਼ੀ ਨਾ ਕਰੀਏ, ਗੁਰੂ ਵਾਲੇ ਬਣ ਭਾਈ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਪਾਲਾ ਕੱਕਰ ਬਰਫ ਵਰਸੀ, ਗੁਰ ਸਿੱਖ ਗੁਰ ਦੇਖਣ ਜਾਈ।
ਕਿੰਨਾ ਵੀ ਕੋਈ ਭਿਆਨਕ ਸਮਾਂ ਬਣ ਜਾਵੇ, ਪਰ ਤੂੰ ਗੁਰੂ ਦਾ ਦਰ ਨਹੀਂ ਛੱਡਣਾ, ਤੂੰ ਅੰਮ੍ਰਿਤ ਵੇਲਾ ਨਹੀਂ ਭਾਈ ਛੱਡਣਾ। ਪਾਲਾ ਕੱਕਰ ਬਰਫ ਵਰਸੇ, ਗੁਰਸਿੱਖ ਗੁਰ ਦੇਖਣ ਗੁਰੂ ਕੋਲ ਜਾਣਾ। ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਮੈਨੂੰ ਨਹੀਂ ਕੋਈ ਹੋਰ ਦੁਆਰਾ ਸੱਚੇ ਪਾਤਸ਼ਾਹ। ਇਸ ਕਰਕੇ ਜਿਵੇਂ ਬਾਬਾ ਫਰੀਦ ਜੀ ਨੇ ਕਿ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚਲਾਂ ਤਾਂ ਭੀਜੇ ਕੰਬਲੀ ਰਹਾ ਤਾਂ ਟੁੱਟੇ ਨੇਹੋ, ਭਿੱਜੋ ਸਿਜੋ ਕੰਬਲੀ ਅੱਲੋ ਵਰਸੇ ਨੇਹੋ, ਜਾਏ ਮਿਲਾ ਤਿਨ ਸੱਜਣਾ ਮੇਰਾ ਟੁੱਟੇ ਨਾਹੀ ਨੇਹੋ। ਮੇਰਾ ਇਹ ਵੀ ਕਿਹਾ ਹੈ ਨਾ, ਆਹ ਗਲੀਆਂ ਦੇ ਵਿੱਚ ਵੀ ਚਿੱਕੜ ਹੈ ਭਾਈ। ਆ ਸਾਡੀਆਂ ਗਲੀਆਂ ਵੀ ਅੱਖਾਂ ਹਨ, ਨੱਕ ਹਨ, ਕੰਨ ਹਨ, ਇੱਥੇ ਬੜੀ ਵਿਕਾਰ ਹਨ। ਮਹਾਰਾਜ ਕਹਿੰਦੇ ਭਾਵੇਂ ਵਿਕਾਰ ਨੇ, ਪਰ ਤੁਸੀਂ ਤੁਰਨਾ ਹੈ ਇਹਨਾਂ ਨੂੰ, ਇਹਨਾਂ ਨੂੰ ਵੀ ਸਿੱਧੇ ਰਸਤੇ ਲਾਣਾ ਹੈ। ਗੁਰੂ ਗੁਰੂ ਕਰੋਗੇ ਤਾਂ ਸਭ ਕੁਝ ਹੀ ਇਹ ਸਾਫ਼ ਹੁੰਦਾ ਜਾਏਗਾ, ਆਪਣੇ ਆਪ ਹੀ ਗਲੀਆਂ ਇਹ ਸਾਫ਼ ਹੁੰਦੀਆਂ ਜਾਣਗੀਆਂ ਭਾਈ। ਇਹ ਗਲੀਆਂ ਨੂੰ ਕਿਹਾ ਗਲੀਏ ਚਿੱਕੜ, ਆ ਚਿੱਕੜ ਹੈ ਨਾ, ਇਹਦੇ ਵਿੱਚ ਅੱਖਾਂ ਦੇ ਵਿੱਚ ਵੀ ਚਿੱਕੜ ਜੀ, ਵਿਕਾਰਾਂ ਨੂੰ ਵੀ ਚਿੱਕੜ, ਕੰਨਾਂ ਦੇ ਵਿੱਚ ਵੀ ਚਿੱਕੜ ਹੈ। ਇਹ ਗਲੀਆਂ ਨੇ ਸਾਡੀਆਂ, ਇਹਨਾਂ ਵਿੱਚੋਂ ਲੰਘ ਕੇ ਪਰ ਉਸ ਦੁਆਰੇ ਤੇ ਆਪਾਂ ਜਾਣਾ ਸਾਰਿਆਂ ਨੇ, ਪਰਮੇਸ਼ਰ ਦੇ ਦੁਆਰੇ ਤੇ। ਇਸ ਕਰਕੇ ਭਾਈ ਗੁਰੂ ਸਾਹਿਬ ਕਹਿੰਦੇ ਹਨ, ਕਿਉਂਕਿ ਗੁਰਬਾਣੀ ਦੀ ਅਰਥ ਜਿੰਨੇ ਵੀ ਆਪਾਂ ਕਰ ਨਹੀਂ ਸਕਦੇ, ਬਹੁਤ ਡੂੰਘੀ ਗੁਰਬਾਣੀ ਹੈ। ਇੱਕ ਆਖਰੀ ਅਰਥ ਹੁੰਦੇ ਹਨ, ਇੱਕ ਭਾਵ ਅਰਥ ਹੁੰਦੇ ਹਨ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਪਾਲਾ ਕੱਕਰ ਬਰਫ ਵਰਸੇ ਵੀ ਗੁਰ ਦੇਖਣ ਜਾਈ, ਸਭ ਦਿਨ ਸੁਰੈਨ ਦੇਖੋ ਪੈਰ ਧਰਾਈ। ਦਿਨ ਸਰੈਨ ਗੁਰੂ ਦੇ ਭਉ ਵਿੱਚ ਰਹਿਣਾ, ਭਉ ਭਾਵਨੀ ਦੇ ਵਿੱਚ ਕਰਮ ਕਰਨੇ ਹਨ। ਜਿਹੜਾ ਵੀ ਕੰਮ ਕਰਨਾ ਹੈ ਗੁਰੂ ਨੂੰ ਵੇਖ ਕੇ ਕਰਨਾ ਵੀ ਗੁਰੂ ਮੈਨੂੰ ਇਜਾਜ਼ਤ ਦਿੰਦਾ ਕਿ ਨਹੀਂ ਦਿੰਦਾ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਸਭ ਦਿਨ ਸਰੈਣ ਦੇਖੋ, ਦੇਖਣ ਦਾ ਕੀ ਵੇਖਣਾ ਥੋੜੀ, ਹੁਣ ਸਤਿਗੁਰੂ ਨੂੰ ਤਾਂ ਫਿਰ ਐਵੇਂ ਸਾਰੇ ਵੇਖ ਰਹੇ ਨੇ। ਵੇਖੋ ਮਹਾਰਾਜ ਕਹਿੰਦੇ ਹਨ ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ ਡਿਠੇ ਮੁਕਤ ਨਾ ਹੋਵੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਤੱਕ ਸ਼ਬਦ ਦੀ ਵਿਚਾਰ ਤੇ ਤੂੰ ਚੱਲਦਾ ਨਹੀਂ, ਭਾਵੇਂ ਵੇਖੀ ਜਾ, ਕੱਲਾ ਵੇਖਣ ਨਾਲ ਵੀ ਨਹੀਂ ਕੰਮ ਬਣਨਾ। ਹੁਣ ਵੇਖੋ ਧੰਨ ਗੁਰੂ ਰਾਮਦਾਸ ਜੀ ਦੇ ਪੁੱਤਰ ਸੀ ਪਿਰਥੀਆ, ਵੇਖਦੇ ਤਾਂ ਰੋਜ਼ ਸੀ, ਵੇਖਦੇ ਤਾਂ ਗੁਰੂ ਨੂੰ ਰੋਜ਼ ਸੀ। ਗੁਰੂ ਅਰਜਨ ਦੇਵ ਜੀ ਭਰਾ ਸੀ, ਇਸ ਕਰਕੇ ਭਾਈ ਵੇਖਣ ਨਾਲ ਵੀ ਨਹੀਂ, ਗੁਰੂ ਅਨੁਸਾਰ ਜੀਵਨ ਜਿਉਣਾ, ਇਹਦੀ ਸਿੱਖਿਆ ਅਨੁਸਾਰ ਕਰਮ ਕਰਨਾ ਵੀ ਆ ਮੈਨੂੰ ਗੁਰੂ ਕਹਿੰਦਾ ਇਹ ਨਹੀਂ ਕਰਨਾ। ਇਸ ਕਰਕੇ ਖਿਆਲ ਰੱਖਣਾ, ਗੁਰੂ ਸਾਹਿਬ ਸਭ ਦਿਨ ਸਰੈਨ ਦੇਖੋ ਗੁਰੂ ਆਪਣਾ, ਅੱਖੀ ਗੁਰੂ ਪੈਰ ਧਰਾਈ। ਅੱਖਾਂ ਦੇ ਵਿੱਚ ਮਾਲਕ ਦੀ ਜੋਤ, ਮਾਲਕ ਦੀ ਸਿੱਖਿਆ ਵਸਾ ਕੇ ਰੱਖਣੀ ਹੈ। ਅਨੇਕ ਉਪਾਵ ਕਰੀ ਗੁਰ ਕਾਰਨ, ਗੁਰ ਭਾਵੇ ਸੋ ਥਾਏ ਪਾਈ। ਅਨੇਕਾਂ ਯਤਨ ਕਰ, ਅਨੇਕ ਪਾਉਂਦਾ, ਅਨੇਕਾਂ ਯਤਨ ਕਰ ਕਿ ਗੁਰੂ ਮੇਰੇ ਤੇ ਕਿਤੇ ਪ੍ਰਸੰਨ ਹੋ ਜਾਵੇ। ਜੈ ਠਾਕੁਰ ਸੋ ਪ੍ਰਸੰਨ। ਪਿਆਰ ਕਿਵੇਂ ਪੈਦਾ ਹੋਵੇ? ਤੂੰ ਅਨੇਕਾਂ ਯਤਨ ਸੰਗਤ ਦੇ ਕਰ, ਬਾਣੀ ਪੜ੍ਹਨ ਦੇ ਕਰ, ਕੀਰਤਨ ਸੁਣਨ ਦੇ ਕਰ, ਬਾਣੀ ਅਰਥ ਪੜ੍ਹ ਕਿ ਮੇਰਾ ਅਨੇਕ ਕਾਰਨ ਇਹ ਉਪਾਅ ਹੁੰਦੇ ਨੇ ਜੀ ਕਰਨ ਵਾਲੇ, ਇਹ ਕਰਿਆ ਕਰੋ। ਮਨ ਨੂੰ ਵਿਹਲਾ ਨਾ ਛੱਡਿਆ ਕਰੋ। ਮਨ ਵਿਹਲਾ ਤੇ ਸ਼ੈਤਾਨ ਦਾ ਘਰ। ਕਾਰਨ ਕੋਈ ਨਾ ਕੋਈ ਕਰਦੇ ਹੀ ਰਿਹਾ ਕਰੋ, ਕੁਛ ਨਾ ਕੁਛ ਕਰ। ਜਦੋਂ ਇਸ ਮਨ ਨੂੰ ਤੁਸੀਂ ਵਿਹਲਾ ਛੱਡੋਗੇ ਨਾ, ਇਹ ਤੁਹਾਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਖਾਣਗੇ। ਇੱਕ ਜਿਵੇਂ ਉਹ ਕਹਾਣੀ ਸੀ ਨਾ, ਕਿਸੇ ਨੇ ਜਿੰਨ ਲਿਆਂਦਾ, ਕਹਾਣੀ ਹੈ ਜੀ ਮਨ ਨੂੰ ਸਮਝਾਉਣ ਵਾਸਤੇ। ਜਿੰਨ ਲਿਆਂਦਾ, ਉਹਨੇ ਕਿਹਾ ਭਾਈ ਆ ਜਿੰਨ ਹੈਗਾ, ਜਿਹੜਾ ਕੰਮ ਹੈ ਨਾ ਇਹ ਸਾਲਾਂ ਦਾ ਕੰਮ ਮਿੰਟਾਂ 'ਚ ਕਰੇਗਾ, ਪਰ ਇੱਕ ਖਿਆਲ ਰੱਖਿਆ ਜੀ, ਜਿਸ ਦਿਨ ਇਹ ਵਿਹਲਾ ਹੋ ਗਿਆ ਉਸ ਦਿਨ ਇਹਨੇ ਤੁਹਾਨੂੰ ਖਾ ਜਾਣਾ, ਇਹਨੂੰ ਵਿਹਲਾ ਨਹੀਂ ਤੁਸੀਂ ਛੱਡਣਾ। ਇੱਕ ਕੋਲ ਬੜਾ ਕੰਮ ਸੀ, ਬੜਾ ਸ਼ਾਹੂਕਾਰ ਤਗੜਾ ਸੀ। ਉਹ ਕਹਿੰਦਾ ਮੇਰਾ ਕੰਮ ਮੁੱਕਣਾ ਹੀ ਨਹੀਂ, ਮੈਂ ਖਰੀਦ ਲਿਆ ਇਹਨੂੰ। ਇਹ ਸਮਝਾਉਣ ਵਾਸਤੇ ਭਾਈ ਮਨ ਨੂੰ ਕਹਾਣੀ। ਉਸ ਨੇ ਉਹ ਜਿੰਨ ਖਰੀਦ ਲਿਆ, ਮਿੰਟਾਂ 'ਚ ਹੋਣ ਲੱਗਿਆ। ਹੁਣ ਇੱਕ ਸਮਾਂ ਇਹ ਆਇਆ ਕਿ ਕੰਮ ਨਿਬੜ ਚੱਲੇ, ਸਾਰੇ ਸਾਰੇ ਕੰਮ ਹੋ ਚੱਲੇ। ਬੜਾ ਚਿੰਤਾ ਦੇ ਵਿੱਚ ਚਲਾ ਗਿਆ, ਕਹਿਣ ਲੱਗਾ ਵੀ ਹੁਣ ਕੀ ਬਣੇਗਾ, ਹੁਣ ਤਾਂ ਮੈਨੂੰ ਇਹਨੇ ਖਾ ਜਾਣਾ, ਜਦੋਂ ਵਿਹਲਾ ਹੋ ਗਿਆ ਇਹਨੇ ਮੈਨੂੰ ਖਾ ਜਾਣਾ। ਨੀਂਦਰ ਨਹੀਂ ਰਾਤ ਪੈ ਰਹੀ ਤੇ ਉਹਦੀ ਪਤਨੀ ਕਹਿ ਲਓ, ਗੁੜੀਆ ਸੀ, ਜੱਸੀ, ਕਿਉਂਕਿ ਇਤਿਹਾਸ ਜਦੋਂ ਲਿਖਦੇ ਨੇ, ਚਾਹੇ ਕੋਈ ਸਿੱਖਿਆ ਲਿਖਦੇ ਨੇ, ਆਪਾਂ ਨੂੰ ਸਿੱਖਿਆ ਦੇਣ ਵਾਸਤੇ ਸਾਨੂੰ। ਉਹਦੀ ਗੁੜੀਆ ਕਹਿ ਲਓ ਬੜੀ ਸਿਆਣੀ ਸੀ, ਕਹਿਣ ਲੱਗੇ ਪਿਤਾ ਜੀ ਤੁਸੀਂ ਚਿੰਤਾ ਵਿੱਚ ਕਿਉਂ ਜੀ? ਕਹਿਣ ਲੱਗੇ ਜਿਹੜੇ ਆਪਾਂ ਬਲਾ ਖਰੀਦ ਬੈਠੇ ਹਾਂ, ਕੰਮ ਮੁੱਕ ਚੱਲਿਆ, ਕੰਮ ਹੁਣ ਕੋਈ ਦਿਸਦਾ ਹੀ ਨਹੀਂ, ਇਹਨੇ ਮੈਨੂੰ ਹੁਣ ਖਾ ਜਾਣਾ। ਕਹਿੰਦੇ ਬਾਪੂ ਕੰਮ ਹੀ ਸੌਖਾ, ਇਹਨੂੰ ਆਪਾਂ ਵਿਹਲਾ ਛੱਡਣਾ ਹੀ ਨਹੀਂ, ਕੀ ਕਰੀਏ, ਇੱਕ ਵੰਝ ਗੱਡ ਦਈਏ ਵੱਡਾ ਸਾਰਾ, ਜਦੋਂ ਇਹ ਵਿਹਲਾ ਹੋਵੇ ਇਹਨੂੰ ਕਹੇ ਚੜ੍ਹੀ ਜਾ ਤੇ ਉਤਰੀ ਜਾ, ਨਾ ਚੜ੍ਹਨਾ ਉਤਰਨਾ, ਕੰਮ ਮੁੱਕਣਾ ਤੇ ਨਾ ਇਹਨੇ ਵਿਹਲਾ ਹੋਣਾ। ਇਸੇ ਤਰ੍ਹਾਂ ਭਾਈ ਆਪਾਂ ਵੀ ਮਨ ਨੂੰ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਇਹ ਜੁਗਤੀ ਹੁੰਦੀ ਹੈ। ਜਦੋਂ ਵਿਹਲਾ ਹੁੰਦਾ ਮਨ, ਉਦੋਂ ਹੀ ਘਰਾਂ ਦੇ ਵਿੱਚ ਚੱਕਰ ਵੀ ਬੜੇ ਪੈਂਦੇ ਨੇ, ਲੜਾਈਆਂ ਝਗੜੇ ਬੜੇ ਹੁੰਦੇ। ਜਿਵੇਂ ਇੱਕ ਪਰਿਵਾਰ ਬਾਬਿਆਂ ਕੋਲ ਗਿਆ, ਕਹਿੰਦੇ ਬਾਬਾ ਜੀ ਸਾਡੇ ਲੜਾਈ ਬੜੀ ਰਹਿੰਦੀ। ਜੁਗਤੀ ਨਾਲ ਉਹਨਾਂ ਤਾਰਨਾ ਸੀ। ਉਹ ਕਹਿੰਦੇ ਵੀ ਤੁਸੀਂ ਜਿੰਨੇ ਜੀ ਜੇ ਨਾ, ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਰੱਖੋ, ਤੁਸੀਂ ਉਹ ਕਰਿਆ ਕਰੋ, ਇੱਕ ਜਣਾ ਉੱਠੇ ਦੂਜਾ ਜਣਾ ਬਹਿ ਜਾਵੇ। ਉਹਨਾਂ ਨੇ ਕੀਤਾ ਜੀ ਐਵੇਂ। ਹੁਣ ਵਿਹਲੇ ਹੋਣ ਤਾਂ ਲੜਨ, ਵਿਚਾਰਾਂ ਟਕਰਾਣ, ਨਾ ਵਿਹਲੇ ਹੋਏ ਤੇ ਨਾ ਉਹਨਾਂ ਦਾ ਵਿਚਾਰਾਂ ਟਕਰਾ। ਮਹੀਨੇ ਕੁ ਬਾਅਦ ਆ ਗਿਆ, ਕਹਿੰਦੇ ਲੱਗੇ ਬਾਬਾ ਜੀ ਪਾਠ ਬੰਦ ਕਰ ਦੀ। ਬਾਬਾ ਜੀ ਕਹਿੰਦੇ ਲੜਾਈ ਬੰਦ ਹੋ ਗਈ? ਕਹਿੰਦੇ ਲੜਾਈ ਤਾਂ ਹੋਈ ਨਹੀਂ। ਕਹਿੰਦੇ ਚਾਲੂ ਹੀ ਰੱਖੋ ਤੁਸੀਂ ਪਾਠ, ਕਿਉਂ ਜਦੋਂ ਵਿਹਲੇ ਹੋਣਗੇ, ਇਹ ਮਨ ਜਦੋਂ ਵਿਹਲਾ ਹੁੰਦਾ ਹੈ ਨਾ, ਉਦੋਂ ਵਿਚਾਰਾਂ ਲੈਂਦਾ ਹੈ। ਇਹ ਆਪਾਂ ਨੂੰ ਵੀ ਬੜੀ ਵੱਡੀ ਸਿੱਖਿਆ, ਇਹਨੂੰ ਮਨ ਨੂੰ ਵਿਹਲਾ ਨਹੀਂ ਛੱਡਣਾ। ਕਿਸੇ ਨਾ ਕਿਸੇ ਕੀਰਤਨ ਲਾ ਲਓ, ਕਥਾ ਲਾ ਲਓ, ਸਿਮਰਨ ਲਾ ਲਓ, ਭਾਵ ਕਿ ਇਹਨੂੰ ਲਾਈ ਰੱਖਣੀ। ਜਦੋਂ ਇਹ ਵਿਹਲਾ ਹੋਇਆ ਮਨ, ਇਹਨੇ ਤੁਹਾਨੂੰ ਖਾਣਾ ਹੀ ਖਾਣਾ। ਇਹ ਵਿਚਾਰਾਂ ਨੇ ਇਹਨਾਂ ਨੇ ਤੁਹਾਨੂੰ, ਕਿਉਂਕਿ ਪੰਜ ਦੂਤ ਚਿਤਵੇ ਵਿਕਾਰਾ, ਮਾਇਆ ਮੋਹ ਕਾ ਇਹ ਪਸਾਰਾ, ਬੜਾ ਪਸਾਰਾ ਪਸਾਰਦੇ ਨੇ। ਇਸ ਕਰਕੇ ਕਹੋ ਕਬੀਰ, ਇੱਥੇ ਤਾਂ ਪੰਜਾਂ ਦਾ ਝਗੜਾ ਜੇ, ਸਾਨੂੰ ਸਮਝ ਹੀ ਨਹੀਂ ਆ ਰਹੀ। ਅਸੀਂ ਘਰਾਂ ਦੇ ਵਿੱਚ ਸਾਰੇ ਦੁਖੀ ਹਾਂ ਅੱਜ, ਇਹ ਪਤਾ ਹੀ ਨਹੀਂ ਲੜਾਈਆਂ ਕੌਣ ਕਰਵਾ ਜਾਂਦੇ। ਇਹ ਪੰਜ ਜਣੇ ਆਪਣਾ ਕੰਮ ਕਰਕੇ ਪਾਸੇ ਹੋ ਜਾਂਦੇ ਹਨ। ਇਸ ਤਰ੍ਹਾਂ ਭਾਈ ਇਹ ਪੰਜਾਂ ਦਾ ਖੇਡ ਸਮਝਣਾ ਹੈ, ਇਹ ਸਾਨੂੰ ਕਿਵੇਂ ਲੁੱਟਦੇ ਹਨ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਭਾਈ ਕੋਈ ਨਾ ਕੋਈ ਕਾਰਨ ਤੁਸੀਂ ਬਣਾਈ ਰੱਖਿਆ ਕਰੋ। ਅਨੇਕ ਉਪਾਵ ਕਰੀ ਗੁਰ ਕਾਰਨ, ਗੁਰ ਭਾਵੇ ਸੋ ਥਾਇ ਪਾਈ। ਰਹਿਣ ਦੇ ਗੁਰ ਚਰਨ ਧਿਆਈ, ਦਇਆ ਕਰੋ ਮੇਰੀ।
ਵਿੱਚ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਣਹਦ ਤੂਰੇ। ਸ਼ਲੋਕ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕੇ ਨੇੜੇ ਕੇ ਦੂਰ।
ਜਿਨੀ ਨਾਮ ਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਆ ਕੀ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ।